ਲੁਧਿਆਣਾ ਦੇ ਪਿੰਡ ਅਕਾਲਗੜ੍ਹ ਦੀ ਰਹਿਣ ਵਾਲੀ ਸਰਬਜੀਤ ਕੌਰ ਦੀ ਚੀਨੀ ਧਾਗੇ ਦੇ ਵਿੱਚ ਫਸਣ ਕਰਕੇ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਸਾਰੇ ਸੋਗ ਵਿੱਚ ਹਨ। ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਸਵਾਲ ਕੀਤਾ ਹੈ ਕਿ ਅਜਿਹੇ ਡੋਰਾਂ, ਜਿਹੜੀਆਂ ਚਾਈਨੀਜ਼ ਡੋਰਾਂ ਅਤੇ ਪਤੰਗਾਂ ਤੇ ਪਾਬੰਦੀ ਕਿਉਂ ਨਹੀਂ ਲਗਾਈ ਜਾਂਦੀ? ਅੰਤਿਮ ਸੰਸਕਾਰ ਹਾਲਾਂਕਿ ਉਸ ਦਾ ਕੱਲ ਹੋਵੇਗਾ, ਪਰ ਲੁਧਿਆਣਾ ਦੇ ਪਿੰਡ ਅਕਾਲਗੜ੍ਹ ਦੀ ਰਹਿਣ ਵਾਲੀ ਸਰਬਜੀਤ ਕੌਰ ਦੀ ਚਾਈਨੀਜ਼ ਡੋਰ ਦੀ ਚਪੇਟ ਵਿੱਚ ਆਉਣ ਕਰਕੇ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਉਹ ਕਰਿਆਨੇ ਦੀ ਦੁਕਾਨ ਤੋਂ ਸਮਾਨ ਖਰੀਦਣ ਜਾ ਰਹੀ ਸੀ, ਸਕੂਟੀ ਤੇ ਮੁੱਲਾਪੁਰ ਉਹ ਜਾ ਰਹੀ ਸੀ। ਲੁਧਿਆਣਾ ਦੀ ਸਰਬਜੀਤ ਕੌਰ ਨੂੰ ਇਲਾਜ ਦੇ ਲਈ ਹਸਪਤਾਲ ਜਦੋਂ ਲਿਆਇਆ ਜਾਂਦਾ ਹੈ, ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ ਪਰਿਵਾਰਕ ਮੈਂਬਰ ਇਸ ਘਟਨਾ ਦੇ ਵਿੱਚ ਸੋਗ ਮਨਾ ਰਹੇ ਹਨ, ਪਰ ਦੂਜੇ ਪਾਸੇ ਹੀ ਪਰਿਵਾਰ ਇਹ ਵੀ ਸਵਾਲ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ ਕਿ ਅਜਿਹੀਆਂ ਡੋਰਾਂ ਤੇ ਪਾਬੰਦੀ ਕਿਉਂ ਨਹੀਂ ਲਗਾਈ ਜਾਂਦੀ। ਉਹਨਾਂ ਕਿਹਾ ਕਿ ਇਸ ਸੰਬੰਧੀ ਸਰਕਾਰ ਨੂੰ ਸਵਾਲ ਕੀਤੇ ਜਾਂਦੇ ਹਨ। ਉਧਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਤੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਹਰ ਵਾਰ ਰੋਕਣ ਦੇ ਬਾਵਜੂਦ ਡੋਰਾਂ ਦੀ ਵਿਕਰੀ ਕਿਉਂ ਵੱਧਦੀ ਜਾ ਰਹੀ ਹੈ? ਹਰ ਸਾਲ ਹਾਦਸਿਆਂ ਤੋਂ ਬਾਅਦ ਵੀ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰ ਕਦੋਂ ਤੱਕ ਬੇਗੁਨਾਹ ਲੋਕ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਚੜ੍ਹਦੇ ਰਹਿਣਗੇ? ਤੁਹਾਨੂੰ ਦੱਸ ਦਈਏ ਕਿ ਇਹ ਅਜਿਹੇ ਕੇਸ ਆਏ ਸਾਲ ਬਹੁਤ ਸਾਰੇ ਆਉਂਦੇ ਨੇ, ਜਿਸ ਦੇ ਕਾਰਨ ਨੰਨੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਭ ਇਸ ਦੀ ਚਪੇਟ ਵਿੱਚ ਆਉਂਦੇ ਹਨ। ਸਾਨੂੰ ਸਾਰਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਚਾਈਨਾ ਡੋਰ ਇਸਤੇਮਾਲ ਨਹੀਂ ਕਰਨੀ ਚਾਹੀਦੀ। ਹਾਲਾਂਕਿ ਮੌਕੇ-ਮੌਕੇ ਤੇ ਸੰਸਥਾਵਾਂ ਔਰ ਆਮ ਲੋਕ ਜਨਤਕ ਹੋ ਕੇ ਲੋਕਾਂ ਨੂੰ ਸਮਝਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਇਹ ਜਿਹੜੀ ਡੋਰ ਹੈ ਧੜੱਲੇ ਨਾਲ ਵਿਕਦੀ ਹੋਈ ਨਜ਼ਰ ਆ ਰਹੀ ਹੈ। ਆਖਰ ਬਾਜ਼ਾਰ ਦੇ ਵਿੱਚ ਇਹ ਡੋਰ ਆਂਦੀ ਹੈ ਤਾਂ ਹੀ ਇਹ ਵਿਕਦੀ ਹੈ। ਸੋ ਇਹਦੀ ਸਟੀਕ ਜਾਂਚ ਹੋਣੀ ਲਾਜ਼ਮੀ ਹੈ। ਕਿ ਪੁਲਿਸ ਪ੍ਰਸ਼ਾਸਨ ਤੋਂ ਇਸ ਦੀ ਜਾਂਚ ਨਹੀਂ ਹੁੰਦੀ? ਕਿ ਕਿਤੇ ਕਮੀ ਰਹਿ ਗਈ ਹੈ? ਤੁਹਾਨੂੰ ਕੀ ਲੱਗਦਾ ਹੈ? ਸੋ ਪਿਛਲੇ ਦਿਨੀ ਸਮਰਾਲਾ ਦੇ ਵਿੱਚ ਵੀ ਇੱਕ ਨੌਜਵਾਨ ਬੱਚਾ ਜਿਹੜਾ ਕੀ ਹੈ, ਉਹ ਇਕਲੌਤਾ ਬੱਚਾ ਮਾਂ-ਬਾਪ ਦਾ ਸੀ, ਜਿਹੜਾ ਚਾਈਨਾ ਡੋਰ ਦੀ ਚਪੇਟ ਵਿੱਚ ਆ ਗਿਆ। ਸਵਾਲ ਸਾਰਿਆਂ ਨੂੰ ਬਣਦਾ ਹੈ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਕਿ ਆਖਿਰ ਇਹ ਚਾਈਨਾ ਡੋਰ, ਜਿਹੜੀ ਇਹਨੂੰ ਕਾਤਲ ਡੋਰ ਵੀ ਕਿਹਾ ਜਾਂਦਾ ਹੈ, ਇਹ ਇੰਨੇ ਧੜੱਲੇ ਦੇ ਨਾਲ ਕਿਉਂ ਵਿਕ ਰਹੀ ਹੈ? ਕਿਉਂ ਇਸ ਤੇ ਨੱਥ ਹਜੇ ਤੱਕ ਨਹੀਂ ਪੈ ਰਹੀ? ਕੀ ਲੋਕ ਸਵਾਲ ਕਰਦੇ ਨੇ, ਆਖਰ ਇਹ ਤੇ ਨੱਥ ਕਿਉਂ ਨਹੀਂ ਪੈ ਰਹੀ? ਕੀ ਇਹ ਪੁਲਿਸ ਦੀ ਮਿਲੀ ਭਗਤ ਹੈ ਕਿ ਜਾਂ ਇਸ ਦੇ ਵਿੱਚ ਵੱਡਾ ਧਾਂਦਲਾ ਹੈ, ਜਾਂ ਹੋ ਸਕਦਾ ਹੈ ਪ੍ਰਸ਼ਾਸਨ ਨੂੰ ਇਸ ਤੋਂ ਬਹੁਤ ਫਾਇਦਾ ਹੋ ਰਿਹਾ ਹੋਵੇ? ਸੋ ਬੜੇ ਸਾਰੇ ਸਵਾਲ ਇਹ ਖੜੇ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਹੈ? ਦਿਓ ਕਮੈਂਟਾਂ 'ਚ ਰਾਏ। ਫਿਰ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ।
ਮੈਨੂੰ ਪੋਲਾ ਸਿੰਘ ਹੈ ਜੀ।
ਅੱਛਾ, ਇਹ ਕੀ ਲੱਗਦੇ ਸੀ ਤੁਹਾਡੇ ਜਿੱਥੇ ਡੈਥ ਹੋਈ ਹੈ?
ਇਹ ਮੇਰੇ ਭਤੀਜੇ ਦੀ ਨੂੰਹ ਸੀਗੀ।
ਭਤੀਜੇ ਨਾਲ?
ਭਤੀਜੇ ਦੀ ਨੂੰਹ।
ਅੱਛਾ, ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਇਹ ਮੁੱਲਾਂਪੁਰ ਸਾਡੀ ਛੋਟੀ ਇੱਕ ਦੁਕਾਨ ਬਣਾਈ ਇਹਨਾਂ ਨੇ, 2-3 ਮਹੀਨੇ ਹੋਏ, 2 ਕੁ ਮਹੀਨੇ। ਉਸ ਤੋਂ ਬਾਅਦ 'ਚ ਲੜਕੀ ਵੀ ਉੱਥੇ ਜਾਂਦੀ ਸੀ ਦੁਕਾਨ ਤੇ ਹੈਲਪ ਵਾਸਤੇ।
ਤੇ ਉਹ ਗਈ ਤਾਂ ਕਿਤੇ ਫਿਰ ਉਹ ਮਨ ਚ ਆਇਆ, ਚਲੋ ਕੋਈ ਲੀੜਾ ਕੱਪੜਾ ਖਰੀਦ ਲੈਣਾ ਬਾਜ਼ਾਰੋਂ, ਕੱਪੜੇ ਲੈਣ ਚਲੀ ਗਈ ਬਾਜ਼ਾਰ।
ਜੀ।
ਹਲੇ ਪੁਲ ਉਤਰੇ ਹੀ ਆ ਥੱਲੇ, ਉੱਥੇ ਡੋਰ ਪੈ ਗਈ ਇਹਨਾਂ ਨੂੰ ਬਸ।
ਜੀ।
ਠੀਕ ਆ, ਇੰਨਾ ਕੁ ਸ਼ੁਕਰ ਆ ਵੀ ਬਾਜ਼ਾਰ ਦੇ ਵਿੱਚ ਸੀਗੀ, ਚਲੋ ਲੋਕਾਂ ਨੇ ਭੱਜ ਨੱਠ ਕੀਤੀ, ਪਰ ਉਹ ਡੋਰ ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਗੱਡੀ ਵਾਲਾ ਗਾਂਹ ਨੂੰ ਲੈ ਗਿਆ ਜਾਂ ਪਿੱਛੇ ਨੂੰ ਲੈ ਗਿਆ, ਰੱਬ ਜਾਣੇ ਕੀ ਪਤਾ।
ਜੀ।
ਉਹ ਖਿੱਚੀ ਗਈ, ਉਹਦੇ ਬੋਲਣ ਦੀ ਗੁੰਜਾਇਸ਼ ਹੀ ਨਹੀਂ ਰਹੀ, ਕੁਛ ਦੱਸ ਹੀ ਨਹੀਂ ਸਕੀ ਕੀ ਹੋਇਆ। ਇੰਨਾ ਕੁ ਉਹਨੇ ਆਪਦੇ ਮਤਲਬ ਘਰ ਵਾਲੇ ਨੂੰ ਫੋਨ ਕਰਤਾ, ਮੇਰੇ ਡੋਰ ਫਸ ਗਈ, ਬਸ ਇਹ ਤੋਂ ਬਾਅਦ ਕੁਛ ਨਹੀਂ ਕਿਹਾ।
ਜੀ।
ਠੀਕ ਹੈ ਨਾ।
ਅੱਛਾ, ਲੱਗਦਾ ਜੀ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਇੱਕ ਛੋਟਾ ਜਿਹਾ ਕਹਿੰਦੇ ਬੱਚਾ ਉਹਨਾਂ ਦਾ, 2021 ਚ ਵਿਆਹ ਹੋਇਆ।
ਹਾਂਜੀ, ਛੋਟੇ ਬੱਚਾ ਨਾਲ 1.5-2 ਸਾਲ ਦਾ ਹੀ ਹੈ ਨਾ, ਬੜੀ ਮੁਸ਼ਕਲ ਨਾਲ।
ਜੀ। ਜੀ। ਤੇ ਹੁਣ ਇਹ ਸੰਸਕਾਰ ਕਦੋਂ ਕੀਤਾ ਜਾਊਗਾ ਜੀ?
ਸੰਸਕਾਰ ਤਾਂ ਸਾਡਾ ਵੈਸੇ ਇਹ ਸਾਡਾ ਪੁੱਤ ਇੱਕ ਬਾਹਰ ਗਿਆ ਹੈ, ਉਹ ਅੱਜ ਰਾਤ ਨੂੰ ਉੱਥੇ ਪਹੁੰਚ ਜਾਊਗਾ।
ਜੀ।
ਸੁਬਾਹ ਕਰਾਂ, ਕੱਲ੍ਹ ਨੂੰ ਦਿਨੇ ਕਰਨ ਸੰਸਕਾਰ।
ਅੱਛਾ, ਕੀ ਸੁਨੇਹਾ ਕੀ ਲੱਗਦਾ, ਕਾਰਵਾਈ ਲਈ ਪੁਲਿਸ ਨੇ ਹੁਣ ਕੀ ਕਿਹਾ ਹੈ?
ਹਾਂਜੀ।
ਸਰਕਾਰਾਂ ਨੂੰ ਕੀ ਅਪੀਲ ਕਰਨਾ?
ਕਾਰਵਾਈ ਸਰਕਾਰਾਂ ਤਾਂ ਜੀ ਦੇਖੋ, ਜਿੰਨਾ ਚਿਰ ਜਿਹਦਾ ਮਰਦਾ ਵਾ ਉਹਦਾ ਮਰਦਾ। ਜਿਹੜਾ ਕੋਈ ਮੰਤਰੀ ਸੰਤਰੀ ਮੁੱਖ ਮੰਤਰੀ ਸਰਕਾਰ, ਕਿਸੇ ਦਾ ਸਾਲੇ ਦਾ ਕੋਈ ਨਹੀਂ ਮਰਦਾ, ਨਾ ਕਿਸੇ ਪੁਲਿਸ ਵਾਲੇ ਦਾ ਮਰਦਾ, ਮਰਦਾ ਆਮ ਪਬਲਿਕ ਹੀ ਮਰਦੀ ਹੈ। ਅਸੀਂ ਤਾਂ ਇਹ ਚਾਹੁੰਦੇ ਵੀ ਸਰਕਾਰ ਨੂੰ ਪਤੰਗ 'ਤੇ ਪਾਬੰਦੀ ਲਾ ਦੇਣੀ ਚਾਹੀਦੀ ਆ, ਨਾ ਸਾਲਾ ਪਤੰਗ ਵਿਕਣ, ਨਾ ਡੋਰ ਦੀ ਲੋੜ ਪਵੇ। ਠੀਕ ਹੈ ਨਾ। ਇਹ ਜਿਹੇ ਹਾਦਸੇ ਜਦੋਂ ਹੁੰਦੇ ਆ, ਪੁਲਿਸ ਤਾਂ ਕਹਿੰਦੇ ਸਾਡਾ ਗਾਹਕ ਬਣ ਗਏ ਦੁਕਾਨਦਾਰ। ਸੁਣਦਾ ਅਖਬਾਰਾਂ 'ਚ ਵੀ ਪੜ੍ਹਦੇ ਆ, 50 ਗੱਟੂ ਫੜ ਲਏ, 100 ਗੱਟੂ ਫੜ ਲਿਆ, ਕਿਸੇ ਸਾਲੇ ਨੂੰ ਸਜ਼ਾ ਨਹੀਂ ਹੋਈ, ਨਾ ਕਿਸੇ ਕੋਈ ਕੇਸ ਦਰਜ ਹੋਇਆ। ਸਭ ਉਵੇਂ ਦੁਕਾਨਾਂ ਚੱਲਦੀਆਂ, ਸਭ ਕੁਝ ਚੱਲਦਾ। ਹੁਣ ਇਹ ਵੀ ਪਤਾ ਲੱਗਦਾ ਵੀ ਜਿਹੜੇ ਅੱਜ ਕੱਲ੍ਹ ਡੋਰ ਦੁਕਾਨਾਂ ਵਾਲੇ ਘੱਟ ਵੇਚਦੇ ਆ, ਪਿੰਡਾਂ ਦੇ ਦੁਕਾਨਦਾਰ ਉਹ ਵੀ ਘੱਟ ਵੇਚਦੇ ਆ। ਹੁਣ ਤਾਂ ਔਨਲਾਈਨ ਹੀ ਕੰਮ ਚੱਲ ਪਿਆ। ਜਿਵੇਂ ਅਸੀਂ ਕੋਈ ਚੀਜ਼ ਮੰਗਵਾਉਂਦੇ ਔਨਲਾਈਨ, ਫੋਨ ਕਰੋ, ਘਰੇ ਛੱਡ ਜਾਂਦੇ ਆ ਉਹ, ਲੈ ਫੜ ਲਓ ਇਹਨਾਂ ਨੂੰ, ਕੀ ਕਰੋਗੇ? ਸਰਕਾਰਾਂ ਨਹੀਂ ਕੋਈ ਕਰ ਸਕਦੀਆਂ ਇਹਨਾਂ ਨੂੰ। ਇਹ ਤਾਂ ਪਤੰਗਬਾਜ਼ੀ ਤੇ ਇਹ ਜ਼ਰੂਰ ਆ ਵੀ ਪਬਲਿਕ ਵੀ ਜੇ ਚਾਹੇ ਤਾਂ ਬੰਦ ਹੋ ਸਕਦੀ ਆ। ਪਬਲਿਕ ਬੱਚਿਆਂ ਨੂੰ ਸਮਝਾਵੇ ਵੀ ਆਪਾਂ ਪਤੰਗ ਨਹੀਂ ਚੜਾਉਣਾ।
ਹੱਸਦਾ ਵਸਦਾ ਪਰਿਵਾਰ ਰੁਲ ਗਿਆ।
ਠੀਕ ਆ। ਹਾਂ, ਸਾਡਾ ਤਾਂ ਜੀ ਰਹੇ ਕੁਛ ਨਹੀਂ, ਹੋਰ ਦੱਸੋ।